ਰਾਂਝਾ ਜੀ ਦੀ ਪੀਐਮਡੀ ਦੀ ਅੱਜ ਮੀਟਿੰਗ ਹੋਈ, ਉਹਦੇ ਵਿੱਚ ਤੁਸੀਂ ਕੀ ਕਹੋਗੇ, ਤੁਸੀਂ ਪਹੁੰਚੇ ਨਾਭੇ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਡੀ ਡੀ ਐਸ ਤੇ ਪ੍ਰੈਸ ਦੀ ਤਾਕਤ ਦਾ ਸਵਾਗਤ ਕਰਦਾ, ਜਿਹੜੇ ਅੱਜ ਮਹਾਂਵੀਰ ਦਲ ਦੀ ਜਿਹੜੀ ਅੱਜ ਦੀ ਮੀਟਿੰਗ ਆ ਉਹਨੂੰ ਕਵਰੇਜ ਕਰਨ ਆਏ ਨੇ। ਅੱਗੇ ਵੀ ਇਹ ਸਾਡੀ ਜਿੰਨੀ ਕਵਰੇਜ ਆ ਕਰਕੇ ਅੱਗੇ ਭੇਜਦੇ ਨੇ, ਮੈਂ ਇਹਨਾਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ। ਅੱਜ ਦੀ ਜਿਹੜੀ ਮੀਟਿੰਗ ਆ ਉਹ ਨੈਣਾ ਦੇਵੀ ਵਾਸਤੇ ਕੀਤੀ ਗਈ ਆ। ਨੈਣਾ ਦੇਵੀ ਦਾ ਅਸੀਂ ਅਗਲਾ ਕੈਂਪ ਦਾ ਇੰਚਾਰਜ ਵੀ ਨਿਯੁਕਤ ਕਰਨਾ, ਕੈਂਪ ਬਾਰੇ ਵੀ ਨਿਯੁਕਤ ਕਰਨਾ, ਅਤੇ ਜਿਹੜੀ ਲੋਕਲ ਆ ਉਹਨਾਂ ਨੇ ਵੀ ਬੜੇ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਆਪਣੀ ਉਹ ਇੱਛਾ ਜ਼ਾਹਰ ਕੀਤੀ ਹੈ ਕਿ ਅਸੀਂ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ।
ਜਿਹੜੇ ਇਹਨਾਂ 'ਚ ਮਹਾਂਵੀਰ ਦੇ ਵਿੱਚ ਜਿਹੜੇ ਤਰੁੱਟੀਆਂ ਆਉਂਦੀਆਂ, ਜਿਹੜੇ ਲੰਗਰ ਦੇ ਵਿੱਚ ਜਿਹੜੇ ਪਾਣੀ ਦੀ ਕੋਈ ਸਮੱਸਿਆ ਆਉਂਦੀ, ਜਿਹੜੇ ਹੋਰ ਆਉਂਦੀਆਂ ਸਮੱਸਿਆਵਾਂ, ਤੁਸੀਂ ਉਹਦੇ ਬਾਰੇ ਤੁਸੀਂ ਕੋਈ ਚਾਨਣਾ?
ਦੇਖੋ, ਜਿੱਥੇ ਤੱਕ ਪਾਣੀ ਦੀ ਸਮੱਸਿਆ ਨੈਣਾ ਦੇਵੀ, ਕੋਈ ਪਾਣੀ ਦੀ ਸਮੱਸਿਆ ਕੋਈ ਨੈਣਾ ਦੇਵੀ, ਉਹ ਅਸੀਂ ਸਰਕਾਰ ਨੂੰ ਮਿਲ, ਹਿਮਾਚਲ ਸਰਕਾਰ ਨੂੰ ਮਿਲ ਕੇ ਜਿੰਨੀਆਂ ਵੀ ਸਮੱਸਿਆ ਸਾਡੇ ਧਿਆਨ 'ਚ ਆਉਣਗੀਆਂ ਅਸੀਂ ਦੂਰ ਕਰਾਵਾਂਗੇ। ਚਾਹੇ ਸਾਨੂੰ ਚੀਫ ਮਿਨਿਸਟਰ ਨੂੰ ਮਿਲਣਾ ਪਏ, ਜਿਹਨੂੰ ਵੀ ਮਿਲਣਾ ਪਏ, ਉਹਨੂੰ ਮਿਲ ਕੇ ਅਸੀਂ ਉਹ ਸਮੱਸਿਆ ਦੂਰ ਕਰਾਵਾਂਗੇ।
ਤੇ ਜਿਹੜੇ ਵਲੰਟੀਅਰ ਜਿਹੜੇ ਕੈਂਪ ਲਾਉਂਦੇ ਨੇ ਤੁਹਾਡੇ ਏਰੀਆ ਦੇ ਡੇਢ ਸੌ ਦੇ ਵਿੱਚ, ਢਾਈ ਸੌ ਦੇ ਵਿੱਚ, ਤੁਸੀਂ ਉਹਨਾਂ ਦੀ ਸਹੂਲਤਾਂ ਵਾਸਤੇ ਤੁਸੀਂ ਕੀ ਮਤਲਬ ਤੁਸੀਂ ਕੀ ਉਪਰਾਲੇ ਕਰ ਰਹੇ ਹੋ?
ਉਹਨਾਂ ਦੇ ਵਾਸਤੇ ਅਸੀਂ ਇਹ ਕਰ ਰਹੇ ਹਾਂ ਵੀ ਜਿੱਥੇ ਐਕਟਿਵ ਵਲੰਟੀਅਰ ਠਹਿਰਨਗੇ ਉੱਥੇ ਉਹਨਾਂ ਦੇ ਠਹਿਰਨ ਦੇ ਨਾਲ ਹੀ ਉਹਨਾਂ ਦੇ ਲੰਗਰ ਦਾ ਪ੍ਰਬੰਧ ਸਾਰਾ ਕੀਤਾ ਜਾਏਗਾ। ਇੱਕ ਮੈਂ ਅੱਜ ਗੱਲ ਹੋਰ ਕਹਿਣਾ ਚਾਹਣਾ, ਪਿੱਛੇ ਜਿਹੇ ਕੁਛ ਬੰਦਿਆਂ ਨੇ ਇਹ ਗਲਤ ਅਫਵਾਹ ਉਠਾਤੀ ਕਿ ਇਲਾਹਾਬਾਦ ਵਿੱਚ ਸਰਕਾਰ ਨੇ ਸਾਨੂੰ ਦੇਸੀ ਘਿਓ ਦਿੱਤਾ, ਦਾਲਾਂ ਦਿੱਤੀਆਂ, ਜਦੋਂ ਕਿ ਸਰਕਾਰ ਵੱਲੋਂ ਨਾ ਉੱਥੇ ਕੋਈ ਦੇਸੀ ਘਿਓ ਦਿੱਤਾ ਗਿਆ, ਨਾ ਕੋਈ ਦਾਲਾਂ ਦਿੱਤੀਆਂ ਗਈਆਂ। ਮੋਹਨ ਲਾਲ ਜੀ ਨੇ ਆਪਣੇ ਆਪ ਹੀ ਇੱਥੇ ਇੰਟਰਵਿਊ ਦੇਣੀਆਂ ਸ਼ੁਰੂ ਕਰਤੀਆਂ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਇਹਨਾਂ ਨੂੰ ਕਲੀਅਰ ਕੀਤਾ ਵੀ ਕੋਈ ਸਾਬਤ ਕਰ ਦੇਵੇ ਕਿ ਸਰਕਾਰ ਨੇ ਇੱਕ ਗ੍ਰਾਮ ਵੀ ਦੇਸੀ ਘਿਓ ਦਿੱਤਾ ਜਾਂ ਇੱਕ ਗ੍ਰਾਮ ਵੀ ਦਾਲ ਦਿੱਤੀ ਹੋਵੇ, ਮੈਂ ਪੰਜ ਲੱਖ ਰੁਪਈਆ ਇਨਾਮ ਦਊਂਗਾ। ਔਰ ਹਾਂ ਨਹੀਂ, ਮੈਂ ਅੱਜ ਵੀ ਕਹਿਣਾ ਕਿ ਇਲਾਹਾਬਾਦ ਦੇ ਵਿੱਚ ਸਰਕਾਰ ਨੇ ਇੱਕ ਗ੍ਰਾਮ ਘਿਓ ਦਿੱਤਾ ਹੋਵੇ ਜਾਂ ਇੱਕ ਗ੍ਰਾਮ ਦਾਲ ਦਿੱਤੀ ਹੋਵੇ, ਅਸੀਂ ਪੰਜ ਲੱਖ ਰੁਪਈਆ ਦੇਵਾਂਗੇ ਜੇ ਸਾਨੂੰ ਕੋਈ ਸਾਬਤ ਕਰ ਦੇਵੇ ਕਿ ਸਰਕਾਰ ਨੇ ਦੇਸੀ ਘਿਓ ਜਾਂ ਦਾਲ ਵੰਡੀ ਆ।
ਇੱਕ ਤੁਹਾਡੇ ਮੋਹਨ ਲਾਲ ਜੀ ਇਲਜ਼ਾਮ ਲਾ ਰਹੇ ਨੇ, ਕਹਿੰਦੇ ਤੁਹਾਡੇ ਕੋਲ ਨੌ ਹਜ਼ਾਰ ਰੁਪਈਆ ਤੁਸੀਂ ਰੱਖ ਕੇ ਕੋਈ, ਇਹਦੇ 'ਚ ਕੀ ਤੁਹਾਡੇ ਕੀ ਰੋਲ ਸੀ ਇਹ
ਉਹ ਕੋਈ ਮੈਂ ਤਾਂ ਕਹਿਣਾ ਮੈਨੂੰ ਦੱਸੋ ਵੀ ਉਹ ਪੈਸੇ ਕਿ ਕਿਹੜੇ ਨੇ, ਦੱਸਣ ਤਾਂ ਸਹੀ। ਉਹਨਾਂ ਨੇ ਸਾਨੂੰ ਕੁਛ ਪੈਸੇ ਦਿੱਤੇ ਹੋਣ ਜਾਂ ਇੱਕ ਪੈਸਾ ਕੱਟਿਆ। ਉਲਟਾ ਮੇਰੇ ਕੋਲ ਐਸੀਆਂ ਸ਼ਿਕਾਇਤਾਂ ਪਈਆਂ ਨੇ, ਉੱਥੇ ਅਸੀਂ ਵਲੰਟੀਅਰ ਵਾਸਤੇ ਕੰਬਲ ਲੈ ਕੇ ਗਏ, ਜਾ ਕੇ ਜਾਣ ਸਾਰ ਕੰਬਲ ਵੰਡਣੇ ਸ਼ੁਰੂ ਕਰਤੇ ਲੋਕਾਂ ਨੂੰ। ਜਿਹੜੇ ਵਲੰਟੀਅਰ ਵਾਸਤੇ ਕੰਬਲ ਦਿੱਤੇ ਲੈ ਕੇ ਗਏ ਸੀ, ਲੋਕਾਂ ਨੂੰ ਕੰਬਲ ਵੰਡਣੇ ਸ਼ੁਰੂ ਕਰਤੇ। ਔਰ ਬੜੀ ਇੱਕ ਮਾਂ ਸਾਨੂੰ ਘਟੀਆ ਹਰਕਤ ਦੱਸਦਾ, ਕਿਸੇ ਬੰਦੇ ਨੇ ਮਕਰ ਸੰਕ੍ਰਾਂਤੀ ਦੇ ਉੱਤੇ ਪੈਸੇ ਦਿੱਤੇ ਵੀ ਸਾਡੀ ਖਿਚੜੀ ਬਣਾ ਦਿਓ।
ਖਿਚੜੀ ਲੰਗਰ ਦੇ ਵਿੱਚੋਂ ਬਣਾਤੀ, ਸਾਨੂੰ ਕੋਈ ਪਤਾ ਨਹੀਂ। ਸਾਨੂੰ ਤੇਈ ਚੌ ਪੱਚੀ ਤਰੀਕ ਨੂੰ ਜਦੋਂ ਪਤਾ ਲੱਗਿਆ ਵੀ ਖਿਚੜੀ ਬਣਾਈ ਹੈ, ਜੇ ਅਸੀਂ ਪੁੱਛਿਆ, ਉਹ ਜੀ ਐਂ ਹੋ ਗਿਆ ਜੀ, ਉਹ ਹੋ ਗਿਆ ਜੀ, ਵਾਹ ਹੋ ਗਿਆ ਜੀ।
ਇੱਕ ਤੁਸੀਂ ਮੋਹਨ ਲਾਲ ਜੀ ਨੂੰ ਦਿਹਾਤੀ ਦਾ ਪ੍ਰਧਾਨ ਬਣਾਇਆ ਸੀਗਾ ਅਤੇ ਹੁਣ ਤੁਸੀਂ ਉਹਨਾਂ ਦੀ ਮਾਨਤਾ ਰੱਦ ਕਰਦੇ ਹੋ?
ਅਸੀਂ ਜਦ ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗਿਆ, ਚਾਨਣਾ ਪਿਆ ਜੀ ਸਾਨੂੰ, ਇੱਥੇ ਨਾਭੇ ਤੋਂ ਵੀ ਬਹੁਤ ਸ਼ਿਕਾਇਤਾਂ ਗਈਆਂ। ਅਸੀਂ ਉਹਨਾਂ ਦੀ ਉਸੇ ਦਿਨ ਮਾਨਤਾ ਰੱਦ ਕਰਕੇ ਲੈਟਰ ਜਾਰੀ ਕਰਤਾ ਵੀ ਇਹ ਇਹਦਾ ਮਾਨਤਾ ਰੱਦ ਕੀਤੀ ਜਾਂਦੀ ਹੈ। ਅਸੀਂ ਇਹੋ ਜਿਹੇ ਬੰਦੇ ਥੋੜ੍ਹੀ ਲੈਣੇ ਨੇ ਵੀ ਪੈਸੇ ਇਕੱਠੇ ਕਰੋ, ਸਾਨੂੰ ਕੁਛ ਦੱਸੋ, ਤੁਸੀਂ ਕੁਛ ਕਰੋ। ਲੋਕਾਂ ਨੇ ਉੱਥੇ ਜਾ ਕੇ ਸਾਨੂੰ ਸ਼ਿਕਾਇਤਾਂ ਕੀਤੀਆਂ ਨੇ ਵੀ ਪਤਾ ਨਹੀਂ ਕਿੰਨਾ ਕੁਛ ਇਹਨਾਂ ਇਕੱਠਾ ਕੀਤਾ, ਕਿੰਨਾ ਕੁਛ ਨਹੀਂ। ਆ ਤੁਸੀਂ ਆਹ ਦੇਖੋ, ਸਭ ਤੋਂ ਬੜੀ ਗੱਲ ਜਿਹੜੀ ਕਹਿ ਤਾ ਵੀ ਸਾਨੂੰ ਗੌਰਮੈਂਟ ਨੇ ਘਿਓ ਦਿੱਤਾ, ਦਾਲਾਂ ਦਿੱਤੀਆਂ ਕਿਸੇ ਗੌਰਮੈਂਟ ਨੇ। ਅੱਛਾ, ਫੇਰ ਇੱਕ ਸਭ ਤੋਂ ਬੜੀ ਗੱਲ, ਇੰਡੀਆ ਦਾ, ਵਰਲਡ ਦਾ ਕੋਈ ਨਿਊਜ਼ ਚੈਨਲ ਐਸਾ ਨਹੀਂ ਸੀ ਜਿਹਨੇ ਉੱਥੇ ਭਗਦੜ ਦੇ ਵਿੱਚ ਡੈਥਾਂ ਦੀ ਵੀ ਨਾ ਦੱਸਿਆ ਖਬਰ। ਇਹ ਕਹਿੰਦੇ ਜੀ ਸਾ ਕੁਛ ਹੋਇਆ ਹੀ ਨਹੀਂ, ਜਦੋਂ ਕਿ ਸਾਡੇ ਬਿਲਕੁਲ ਸੌ ਕਿਲੋਮੀਟਰ ਵੀ ਨਹੀਂ ਸੀ ਜਿੱਥੇ ਭਗਦੜ ਹੋਈ ਹੈ, ਜਿੱਥੇ ਬੰਦੇ ਮਰੇ ਨੇ। ਸਾਡੇ ਵਲੰਟੀਅਰ ਉੱਥੇ ਉਹਨਾਂ ਦੀ ਉਹਨਾਂ ਸੁਰੱਖਿਆ ਕੀਤੀ ਹੈ, ਜਿਹੜੇ ਬੰਦੇ ਮਰੇ ਉਹਨਾਂ ਡੈੱਡ ਬੋਡੀਆਂ ਅਤੇ ਹੋਰ। ਇਹ ਮੋਹਨ ਲਾਲ ਜੀ ਨੇ ਬਿਆਨ ਦਿੱਤਾ ਜੀ ਉੱਥੇ ਤਾਂ ਕੁਛ ਹੋਇਆ ਹੀ ਨਹੀਂ।
ਜਿਸ ਤਰ੍ਹਾਂ ਤੁਸੀਂ ਮੋਹਨ ਲਾਲ ਜੀ ਦੀ ਮਾਨਤਾ ਰੱਦ ਕੀਤੀ ਹੈ, ਪਰ ਉਹ ਕਹਿ ਰਹੇ ਵੀ ਸ਼ਹਿਰ ਦੇ ਵਿੱਚ ਅਸੀਂ ਹੁਣ ਪਰਚੀਆਂ ਕੱਟਾਂਗਾ ਜਾਂ ਮੈਂ ਲੰਗਰ ਇਕੱਠਾ ਕਰਾਂਗਾ, ਪਰ ਤੁਸੀਂ ਉਹਨਾਂ ਦੀ ਮਾਨਤਾ ਰੱਦ ਕਰ ਦਿੱਤੀ, ਪਰ ਉਹ ਕਹਿੰਦੇ ਵੀ ਮੈਂ ਸ਼ਹਿਰ ਦੇ ਵਿੱਚ ਫਿਰ ਵੀ ਲੰਗਰ ਇਕੱਠਾ ਕਰਾਂਗਾ।
ਅਸੀਂ ਐਫ ਆਈ ਦਰਜ ਕਰਾਵਾਂਗੇ। ਅਗਰ ਕੋਈ ਮਹਾਂਵੀਰ ਦਲ ਦੇ ਨਾਂ 'ਤੇ ਗਲਤ ਪਰਚੀ ਕੱਟਦਾ, ਗਲਤ ਕਲੈਕਸ਼ਨ ਕਰਦਾ, ਤਾਂ ਉਹਦੇ ਖਿਲਾਫ ਅਸੀਂ ਐਫ ਆਈ ਦਰਜ ਕਰਾਵਾਂਗੇ।
ਠੀਕ ਹੈ।
ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਜੋ ਏਜੰਡਾ ਤੁਹਾਡਾ ਸਾਉਣ ਦੇ ਮਹੀਨੇ ਦੇ ਚਾਲਿਆਂ ਨੂੰ ਲੈ ਕੇ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ ਸਾਰਿਆਂ ਨੂੰ।
ਕਿਹੜਾ ਹਮਲਾ ਹੋਇਆ?
ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਨਾਭਾ ਰਜਿਸਟਰਡ ਦੀ ਅੱਜ ਇੱਕ ਬਹੁਤ ਵੱਡੀ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਮਹੰਤ ਸਰੂਪ ਸ਼ਰਨ ਬਿਹਾਰੀ ਜੀ ਮਲੇਰਕੋਟਲਾ ਤੋਂ ਸਪੈਸ਼ਲ ਉਚੇਚੇ ਤੌਰ ਦੇ ਉੱਤੇ ਸਾਡੀ ਮੀਟਿੰਗ ਵਿੱਚ ਸਾਡੇ ਬੁਲਾਵੇ ਦੇ ਉੱਤੇ ਆਏ ਨੇ, ਤੇ ਮੈਂ ਇਹਨਾਂ ਦਾ ਆਪਣੀ ਸੰਸਥਾ ਵੱਲੋਂ, ਆਪਣੇ ਪਰਿਵਾਰ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਸਭ ਤੋਂ ਬੜੀ ਗੱਲ ਇਹ ਹੈ, ਅੱਜ ਦੀ ਜਿਹੜੀ ਮੀਟਿੰਗ ਹੈ ਸਾਵਣ ਦੇ ਨਵਰਾਤਿਆਂ ਵਾਸਤੇ ਮੀਟਿੰਗ ਰੱਖੀ ਗਈ ਹੈ, ਤੇ ਸਾਵਣ ਦੇ ਨਵਰਾਤਿਆਂ ਦੇ ਵਿੱਚ ਛਪੰਜਾ ਸਾਲਾਂ ਤੋਂ ਲਗਾਤਾਰ ਆਪਾਂ ਲੰਗਰ ਲਗਾਉਂਦੇ ਆ ਰਹੇ ਹਾਂ, ਤੇ ਐਤਕੀ ਸਤਵੰਜਾਵਾਂ ਸਾਲ ਹੈ, ਤੇ ਉਸ ਲੰਗਰ ਪ੍ਰਤੀ ਆਪਾਂ ਨੇ ਅੱਜ ਮੀਟਿੰਗ ਰੱਖੀ ਹੈ। ਤੇ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ, ਜੋ ਪ੍ਰਧਾਨ ਜੀ ਨੇ ਹੁਣ ਦੱਸਿਆ ਕਿ ਮੋਹਨ ਲਾਲ ਜੀ ਦਾ ਜਿਹੜਾ ਹੈ ਉਹ ਖਾਰਜ ਕਰ ਦਿੱਤਾ। ਪ੍ਰਧਾਨ ਜੀ ਨੇ ਮੈਨੂੰ ਇੱਕ ਲੈਟਰ ਭੇਜਿਆ ਜ਼ਿਲ੍ਹਾ ਪਟਿਆਲਾ ਦੇ ਨਾਮ ਦੇ ਉੱਤੇ, ਕਿਉਂਕਿ ਮੈਂ ਜ਼ਿਲ੍ਹਾ ਪ ਪਟਿਆਲੇ ਦਾ ਪ੍ਰਧਾਨ ਹਾਂ।
ਲੈਟਰ ਭੇਜਿਆ। ਲੈਟਰ ਦੇ ਵਿੱਚ ਮੈਨੂੰ ਲਿਖਿਆ ਕਿ ਨਾਭਾ ਦਿਹਾਤੀ ਜਿਹੜੀ ਬ੍ਰਾਂਚ ਬਣਾਈ ਗਈ ਸੀ, ਜਿਹਦਾ ਪ੍ਰਧਾਨ ਮੋਹਨ ਲਾਲ ਗੋਇਲ ਸੀਗਾ, ਉਹ ਰੱਦ ਕਰ ਦਿੱਤੀ ਗਈ ਹੈ ਅਤੇ ਇਹਦੀ ਕਾਪੀ ਇੱਕ ਤੁਸੀਂ ਮੋਹਨ ਲਾਲ ਜੀ ਦੇ ਭੇਜ ਦਈਓ, ਅਤੇ ਉਹ ਅਸੀਂ ਭੇਜ ਦਿੱਤੀ ਹੈ। ਸਾਡੇ ਪ੍ਰਧਾਨ ਜੀ ਉਹਨਾਂ ਦੀ ਦੁਕਾਨ ਦੇ ਉੱਤੇ ਉਹਦੇ ਲੜਕੇ ਨੂੰ ਜਾ ਕੇ ਦੇ ਕੇ ਆਏ ਨੇ ਅਤੇ ਉਹਨੇ ਬਕਾਇਦਾ ਉੱਥੇ ਪੜ੍ਹ ਕੇ ਦੇਖ ਲਿੱਤੀ ਹੈ। ਸੋ ਬਿਲਕੁਲ ਕਲੀਅਰ ਹੈ ਪ੍ਰਧਾਨ ਜੀ ਵੱਲੋਂ, ਕਿਉਂਕਿ ਕੋਈ ਵੀ ਮਹਾਂਵੀਰ ਦਲ ਵਾਸਤੇ ਕੋਈ ਸਾਡਾ ਵਲੰਟੀਅਰ ਜਾਂ ਕੋਈ ਸ਼ਹਿਰ ਦਾ ਕੋਈ ਵੀ ਬੰਦਾ ਕੋਈ ਗਲਤ ਉਪਚਾਰ ਕਰੂਗਾ ਤਾਂ ਉਹ ਮਹਾਂਵੀਰ ਦਲ ਉਸ ਨੂੰ ਨਹੀਂ ਬਖਸ਼ੂਗਾ। ਸੋ ਮੈਂ ਸਾਰਿਆਂ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦਾ, ਪਿਆਰ ਨਾਲ, ਸਤਿਕਾਰ ਨਾਲ, ਨਿੱਘੇ ਹੋ ਕੇ ਆਪਾਂ ਆਪਣਾ ਕੰਮ ਕਰਨਾ ਹੈ। ਕੋਈ ਕੁਛ ਬੋਲਦਾ ਬੋਲੀ ਜਾਵੇ, ਕਿਉਂਕਿ ਸਾਨੂੰ ਉਹਦੀ ਕੋਈ ਉਹ ਨਹੀਂ ਹੈ, ਕੋਈ ਵੈਲਿਊ ਨਹੀਂ ਹੈ। ਜੋ ਸਾਡੇ ਮਹਾਂਵੀਰ ਦਲ ਦਾ ਸੈਂਟਰ ਦਾ ਕੋਈ ਵੀ ਸੇਵਕ ਹੈ ਜਾਂ ਉਸ ਸੰਸਥਾ ਨੂੰ ਅਪਰੂਵਲ ਦਿੱਤੀ ਹੋਈ ਹੈ, ਉਹ ਸਾਡਾ ਦਿਲ ਦਾ ਤਾਰਾ ਹੈ ਅਤੇ ਉਹ ਸਾਡਾ ਆਪਣਾ ਹੈ। ਸੋ ਮੈਂ ਆਏ ਹੋਏ ਪ੍ਰੈਸ ਰਿਪੋਰਟਰਾਂ ਨੂੰ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ ਅਤੇ ਸਾਰੇ ਮੇਰੇ ਵੀਰ ਜਿੰਨੇ ਵੀ ਮੇਰੇ ਮੈਂਬਰ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।